ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚਾਰ ਸੌ ਏਕੜ ਜ਼ਮੀਨ ਸੁਖਦੇਵ ਸਿੰਘ ਢੀਂਡਸਾ ਦੱਬੀ ਬੈਠਾ ਹੈ, ਜਿੱਥੇ ਦਰਬਾਰ ਸਾਹਿਬ ਦੀ ਨਕਲ ਬਣ ਰਹੀ ਹੈ, ਨਾਗਪੁਰ ਵਾਲੇ ਬਣਾ ਰਹੇ ਨੇ, ਜਿਹਦੀ ਪੈਰਵਾਈ ਨਾਗਪੁਰ ਅਕਾਲੀ ਦਲ ਕਰ ਰਿਹਾ ਹੈ। ਲੇਕਿਨ ਅਫਸੋਸ, ਤੁਹਾਡੇ ਵਰਗੇ ਦਿੱਲੀ ਦੇ ਦਲਾਲ ਪਰਮਿੰਦਰ ਜੀ, ਤੁਹਾਡੇ ਪਿਤਾ ਦਿੱਲੀ ਦੇ ਦਲਾਲ ਵਰਗੇ, ਸੁਖਦੇਵ ਸਿੰਘ ਢੀਂਡਸਾ ਵਰਗੇ ਦਿੱਲੀ ਦੇ ਦਲਾਲ ਨੇ ਜਿਹੜੇ, ਉਹਨਾਂ ਨੇ ਬਕਾਇਦਾ ਤੌਰ ਦੇ ਉੱਤੇ ਦਿੱਲੀ ਦੀ ਬੋਲਣੀ ਬੋਲੀ ਬੋਲਣੀ ਸ਼ੁਰੂ ਕੀਤੀ ਹੈ। ਜਲਦੀ, ਬਹੁਤ ਜਲਦੀ ਗੁਰਦੁਆਰਾ ਨਾਨਕੀਆਣਾ ਸਾਹਿਬ ਪਸ਼ਚਾਤਾਪ ਦੇ ਪਾਠ ਸ਼ੁਰੂ ਕਰਾਂਗਾ, ਤਾਂ ਕਿ ਸਿੱਖ ਸੰਗਤਾਂ ਨੂੰ ਸਾਰਾ ਇਸ ਕਾਸੇ ਦਾ ਕਾਰਜ ਹੈ ਜਿਹੜਾ ਸਮਝ ਆ ਸਕੇ, ਕਿਉਂਕਿ ਬਹੁਤੇ ਲੋਕਾਂ ਨੂੰ ਤੁਸੀਂ ਆਪਣੇ ਕੌਲੀ ਚੱਟ ਬਣਾ ਰੱਖਿਆ ਹੈ। ਜਿਹੜੇ ਅਕਾਲੀ ਦਲ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਨਮ ਲਿਆ ਸੀ, ਸੋ ਅੱਜ ਇਸ ਕੌਮ ਨੂੰ ਸੋਚਣਾ ਪਏਗਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ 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 ਆਪਣੀ ਜਥੇਦਾਰੀ ਬਚਾਉਣ ਲਈ ਸਿਰਫ ਜਾਂ ਨਾਗਪੁਰ ਤੋਂ ਆਸ਼ੀਰਵਾਦ ਲੈਣ ਲਈ ਜਾਂ ਪੰਥ ਤੋਂ ਆਸ਼ੀਰਵਾਦ ਲੈਣ ਲਈ ਲੜ ਰਹੇ ਨੇ। ਇਹ ਗੱਲ ਦਾ ਫੈਸਲਾ ਅੱਜ ਕੌਮ ਨੂੰ ਕਰਨਾ ਪੈਣਾ, ਕੌਮ ਨੂੰ ਮੈਦਾਨੇ ਜੰਗ ਦੇ ਵਿੱਚ ਆਉਣਾ ਪੈਣਾ। ਮੈਨੂੰ ਉਮੀਦ ਸੀ ਕਿ ਜਥੇਦਾਰ ਮੇਰੀ ਆਵਾਜ਼ ਸੁਣਨਗੇ, ਕੌਮ ਕਿਤੇ ਮੇਰੀ ਆਵਾਜ਼ ਸੁਣੇਗੀ, ਲੇਕਿਨ ਹੁਣ ਮੈਂ ਗੁਰਦੁਆਰਾ ਨਾਨਕਿਆਣਾ ਸਾਹਿਬ ਪਸ਼ਚਾਤਾਪ ਦੇ ਪਾਠ ਸ਼ੁਰੂ ਕਰਾਂਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਤਾਂ ਕਿ ਇਹ ਸ਼ੱਕ ਹੈ ਜਿਹੜਾ ਇਹ ਸੱਚ ਹੈ ਕਿ ਮਸਤੂਆਣੇ ਦਰਬਾਰ ਸਾਹਿਬ ਦੀ ਨਕਲ ਬਣੀ ਹੋਈ ਹੈ, ਆਰ ਐਸ ਐਸ ਬਣਾ ਰਹੀ ਹੈ, ਨਾਗਪੁਰ ਵਾਲੇ ਬਣਾ ਰਹੇ ਨੇ, ਭਾਜਪਾ ਵਾਲੇ ਬਣਾ ਰਹੇ ਨੇ, ਇਹਦੇ ਵਿੱਚ ਕੋਈ ਦੋ ਰਾਇਆ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖੋ, ਸਭ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਦਾ ਬਖਸ਼ਿਸ਼ ਕੀਤਾ ਨਾਰਾ ਮੇਰੇ ਜਵਾਬ ਫਤਿਹ ਦਾ ਜਵਾਬ ਫਤਿਹ ਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਸ਼ੋਤਮ ਸਿੰਘ ਫੱਗੂਵਾਲਾ ਅੱਜ ਇੱਕ ਬਹੁਤ ਹੀ ਅਹਿਮ ਗੰਭੀਰ ਮੁੱਦੇ ਦੇ ਉੱਤੇ ਤੁਹਾਡੇ ਨਾਲ ਗੱਲ ਸਾਂਝੀ ਕਰਨ ਜਾ ਰਿਹਾ। ਸ੍ਰੀ ਅਕਾਲ ਤਖਤ ਸਾਹਿਬ ਤੇ ਅੱਜ ਇੱਕ ਦੁਨਿਆਵੀ ਝਗੜੇ ਜਿਹੜੇ ਸਿੱਖ ਲੀਡਰਸ਼ਿਪ ਦੇ ਇੱਕ ਦੂਜੇ ਨੂੰ ਨੀਚਾ ਦਿਖਾਉਣ ਦੇ ਲਈ ਚੱਲ ਰਹੇ ਨੇ, ਸ੍ਰੀ ਅਕਾਲ ਤਖਤ ਸਾਹਿਬ ਮੂਹਰਲਿਆਂ ਸਫਾਂ ਦੇ ਵਿੱਚ ਹੋ ਕੇ ਲੜ ਰਿਹਾ। ਮਾਣ ਹੈ ਕਿ ਅਕਾਲ ਤਖਤ ਸਾਹਿਬ ਮਹਾਨ ਹੈ ਤੇ ਸਿੱਖ ਪੰਥ ਦੀ ਸ਼ਾਨ ਹੈ। ਤੇ ਨਾਲ ਦੀ ਨਾਲ ਮੈਨੂੰ ਸਾਬਕਾ ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ ਜੀ ਦੇ ਉਹ ਸ਼ਬਦ ਵੀ ਯਾਦ ਆ ਰਹੇ ਨੇ ਜਿਹੜੇ ਉਹਨਾਂ ਨੇ ਕਿਸੇ ਸਮੇਂ ਅਨੰਦਪੁਰ ਸਾਹਿਬ ਤੋਂ ਇੱਕ ਮਾਰਚ ਸ਼ੁਰੂ ਹੋਣ ਜਾ ਰਿਹਾ ਸੀ, ਉਹਨਾਂ ਨੇ ਇਨਕਾਰ ਕਰ ਦਿੱਤਾ ਸੀ ਆਰ ਐਸ ਐਸ ਨੂੰ ਕਿ ਤੁਹਾਡੇ ਨਿੱਕਰਾਂ ਵਾਲੇ ਮਾਰਚ ਦੇ ਅੱਗੇ, ਨਗਰ ਕੀਰਤਨ ਦੇ ਅੱਗੇ ਨਹੀਂ ਚੱਲ ਸਕਦੇ, ਤੇ ਨਾਲ ਦੀ ਨਾਲ ਦੋ ਲਫ਼ਜ਼ ਕਹੇ ਸੀ ਆਰ ਐਸ ਐਸ ਨੇ ਉਹਨਾਂ ਨੂੰ ਜਵਾਬੀ ਹਮਲੇ ਦੇ ਵਿੱਚ ਕਿ ਇੱਕ ਦਿਨ ਉਹ ਹੋਏਗਾ ਜਦੋਂ ਸਮੁੱਚਾ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕਬਜ਼ਾ ਹੀ ਜਿਹੜਾ ਉਹ ਆਰ ਐਸ ਐਸ ਦਾ ਹੋਏਗਾ। ਸੋ ਜਥੇਦਾਰ ਜੀ, ਮੇਰੀ ਇੱਕ ਬੇਨਤੀ ਹੈ, ਛੋਟਾ ਮੂੰਹ ਵੱਡੀ ਬਾਤ ਹੈ। ਮੈਂ ਦੋ ਹਜ਼ਾਰ ਸੱਤ ਦੇ ਵਿੱਚ, ਦੋ ਹਜ਼ਾਰ ਨੌਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਸੰਗਤੀ ਰੂਪ ਅਸੀਂ ਪੇਸ਼ ਹੋਏ ਸੀ ਗਿਆਨੀ ਗੁਰਬਚਨ ਸਿੰਘ ਜੀ ਦੇ ਪਾਸ। ਬਹੁਤ ਵੱਡੇ ਪੱਧਰ ਦੇ ਉੱਤੇ ਸੰਗਤਾਂ ਪਾਸ ਮਿਲੀਆਂ ਸੀ। ਦਰਬਾਰ ਸਾਹਿਬ ਦੀ ਨਕਲ ਮਸਤੂਆਣੇ ਬਣ ਰਹੀ ਹੈ ਜਿਹੜੀ, ਉਹਦੇ ਬਾਰੇ ਕੀ ਸਾਡਾ ਮਿਲਣਾ ਇਹ ਝੂਠ ਸੀ? ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ ਗਏ, ਗਿਆਨੀ ਗੁਰਬਚਨ ਸਿੰਘ ਜੀ ਨੇ ਹੁਕਮਨਾਮਾ ਕੀਤਾ। ਸਿੱਖ ਬੁੱਧੀਜੀਵੀਆਂ ਦੀ ਇਕੱਤਰਤਾ ਹੋਈ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ। ਜਿਹੜੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੀਟਿੰਗ ਹੋਈ, ਉਹਦੇ ਵਿੱਚ ਅੱਜ ਵਰਗੇ ਬੁੱਧੀਜੀਵੀ ਨਹੀਂ ਸੀ ਜਿਹੜੇ ਪਿਛਲੇ ਦਿਨੀ ਅਕਾਲ ਤਖਤ ਸਾਹਿਬ ਦੀ ਮੀਟਿੰਗ ਦੇ ਵਿੱਚ ਆਏ। ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰੇ ਸਾਹਿਬਾਨਾਂ ਦੀਆਂ ਬਕਾਇਦਾ ਦੇ ਤੌਰ ਤੇ ਉੱਤੇ ਕਮੇਟੀਆਂ ਉਸ ਦੇ ਵਿੱਚ ਹਾਜ਼ਰ ਸੀਗੀਆਂ, ਜਿਨ੍ਹਾਂ ਨੇ ਸੰਗਤੀ ਰੂਪ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਨੂੰ ਕਿਹਾ ਕਿ ਮਸਤੂਆਣੇ ਬਣੀ ਦਰਬਾਰ ਸਾਹਿਬ ਦੀ ਨਕਲ ਬਿਲਕੁਲ ਸਹੀ ਹੈ। ਸੋ ਗਿਆਨੀ ਜੀ ਨੇ ਹੁਕਮਨਾਮਾ ਜਾਰੀ ਕੀਤਾ। ਕੀ ਇਹ ਝੂਠ ਹੈ ਕਿ ਮੈਂ ਤੁਹਾਨੂੰ ਕਿੰਨੀ ਵਾਰ ਮਿਲਿਆ ਗਿਆਨੀ ਹਰਪ੍ਰੀਤ ਸਿੰਘ ਜੀ? ਇਹ ਫੋਟੋ ਹੈ ਤੁਹਾਨੂੰ ਸੰਗਤੀ ਰੂਪ ਮੰਗ ਪੱਤਰ ਦਿੰਦਿਆਂ ਦੀ, ਤੇ ਇਹ ਅਖਬਾਰਾਂ ਦੀ ਜ਼ੁਬਾਨੀ ਹੈ ਉਸ ਦਿਨ ਦੀ, ਦਮਦਮਾ ਸਾਹਿਬ ਦੀ ਅਖਬਾਰਾਂ ਦੀ ਕਵਰੇਜ ਮੇਰੇ ਕੋਲ ਬੋਰੀਆਂ ਭਰੀਆਂ ਪਈਆਂ ਨੇ ਅਖਬਾਰਾਂ ਦੀਆਂ ਕਵਰੇਜ ਦੀਆਂ।
ਇਹ ਸਾਰਾ ਵਰਤਾਂਤ ਹੈ ਜਿਹੜਾ ਇਹ ਅਖਬਾਰਾਂ ਦੀ ਜ਼ਬਾਨੀ ਹੈ। ਸ੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਅਸੀਂ ਪੇਸ਼ ਹੋਏ ਸੀ, ਬਾਕਾਇਦਾ ਕਿਹਾ ਗਿਆ ਸੀ ਤੇ ਨਾਲ ਦੀ ਨਾਲ ਅਸੀਂ ਮਿਲੇ ਸੀ ਸ਼੍ਰੋਮਣੀ ਗੁਰਦੁਆਰਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ। ਦਿੱਲੀ ਜਾ ਕੇ ਸੰਗਤੀ ਰੂਪ ਉਹਨਾਂ ਦੇ ਨਾਲ ਸੰਗਤ ਨਾਲ ਮੀਟਿੰਗ ਕੀਤੀ ਸੀ ਪਰਮਜੀਤ ਸਿੰਘ ਜੀ ਸ਼ਰਨਾ ਨੇ। ਸ਼ਰਨਾ ਜੀ ਨੇ ਸ਼ਰਨਾ ਜੀ ਨੇ ਬਾਕਾਇਦਾ ਤੌਰ ਦੇ ਉੱਤੇ ਇੱਕ ਗੱਲ ਕਲੀਅਰ ਸੀ ਕਿ ਉਹਨਾਂ ਨੇ ਕਿਹਾ ਸੀ ਵੀ ਬਹੁਤ ਵੱਡੀ ਅਵਗਿਆ ਹੈ। ਸੋ ਅੱਜ ਮੈਂ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗਾ। ਸਰਦਾਰ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਦਾ ਤੁਸੀਂ ਸ਼ਰੇਆਮ ਪੱਖ ਪੂਰ ਰਹੇ ਹੋ, ਜਿਹੜਾ ਨਾਗਪੁਰ ਤੋਂ ਅਕਾਲੀ ਦਲ ਚਲਾ ਰਿਹਾ ਹੈ, ਜਿਨ੍ਹਾਂ ਬਾਰੇ ਸ਼ਰੇਆਮ ਕਿਹਾ ਗਿਆ ਕਿ ਮੋਦੀ ਜੀ ਨੇ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਦੇ ਜਾਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਯੋਗ ਲੀਡਰ ਹੈ ਜਿਹੜਾ ਉਹ ਕੇਵਲ ਤੇ ਕੇਵਲ ਸੁਖਦੇਵ ਸਿੰਘ ਢੀਂਡਸਾ ਹੈ। ਮੈਂ ਪੁੱਛਣਾ ਚਾਹਾਂਗਾ ਤੁਹਾਨੂੰ, ਤੁਹਾਨੂੰ ਜਾਣਕਾਰੀ ਦੇ ਚੁੱਕੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚਾਰ ਸੌ ਏਕੜ ਜ਼ਮੀਨ ਸੁਖਦੇਵ ਸਿੰਘ ਢੀਂਡਸਾ ਦੱਬੀ ਬੈਠਾ ਹੈ, ਜਿੱਥੇ ਦਰਬਾਰ ਸਾਹਿਬ ਦੀ ਨਕਲ ਬਣ ਰਹੀ ਹੈ, ਨਾਗਪੁਰ ਵਾਲੇ ਬਣਾ ਰਹੇ ਨੇ, ਜਿਹਦੀ ਪੈਰਵਾਈ ਨਾਗਪੁਰ ਅਕਾਲੀ ਦਲ ਕਰ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਕਾਇਦਾ ਤੌਰ ਦੇ ਉੱਤੇ ਹਾਈ ਕੋਰਟ ਦੇ ਵਿੱਚ ਮੁਕੱਦਮਾ ਲੜ ਰਹੀ ਹੈ ਸੰਤ ਅਤਰ ਸਿੰਘ ਟਰਸਟ ਵਰਕ ਮਸਤਾਨਾ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਭਗਵੰਤ ਮਾਨ ਨੂੰ ਪੱਚੀ ਕਿੱਲੇ ਜ਼ਮੀਨ ਦਿੱਤੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਜਿਹੜੀ ਗੁਰਦੁਆਰਾ ਸਾਹਿਬ ਦੀ ਜਾਇਦਾਦ ਆ, ਸਿੱਖ ਪ੍ਰਾਪਰਟੀ ਹੈ, ਜਿਹਨੂੰ ਬਕਾਇਦਾ ਤੌਰ ਦੇ ਉੱਤੇ ਉਥੇ ਐਫੀਲੀਏਸ਼ਨ ਹੀ ਨਹੀਂ ਮਿਲਦੀ, ਮਾਨਤਾ ਨਹੀਂ ਮਿਲਦੀ। ਭਗਵੰਤ ਮਾਨ ਦੀ ਮਿਲੀ ਭੁਗਤ ਦੇ ਨਾਲ ਸੁਖਦੇਵ ਸਿੰਘ ਢੀਂਡਸਾ ਨੇ ਇੱਕ ਜਾਲੀ ਰਜਿਸਟਰੀ ਕਰਾਈ, ਪੁੰਨ ਹੇਵਾ ਕਰਵਾਇਆ, ਡਿਪਟੀ ਕਮਿਸ਼ਨਰ ਸੰਗਰੂਰ ਦੇ ਉੱਤੇ ਦਬਾਅ ਪਾ ਕੇ। ਇਹ ਸਾਰਾ ਵਰਤਾਂਤ ਵਾਪਰਨ ਦੇ ਬਾਵਜੂਦ ਅਸੀਂ ਤੁਹਾਨੂੰ ਇੱਕ ਫੇਰ ਮੰਗ ਪੱਤਰ ਦਿੱਤਾ। ਦਾਸ ਜੀ, ਸਰਦਾਰ ਹਰਪ੍ਰੀਤ ਸਿੰਘ ਜੀ, ਤੁਹਾਨੂੰ ਮੰਗ ਪੱਤਰ ਦਿੱਤਾ ਦਾਸ ਦੇ ਆਪਦੇ ਹੈਂਡ ਲੈਟਰ ਤੇ ਉੱਤੇ, ਜਿਹਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਗਈ ਵੀ ਪੱਚੀ ਏਕੜ ਜ਼ਮੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਰਦਾਰ ਹਰਪ੍ਰੀਤ ਸਿੰਘ ਜੀ ਸੁਖਦੇਵ ਸਿੰਘ ਢੀਂਡਸਾ ਨੇ ਦਿੱਤੀ ਹੈ।
ਅੱਜ ਤੁਸੀਂ ਸੁਖਦੇਵ ਸਿੰਘ ਢੀਂਡਸਾ ਦੇ ਨਾਲ, ਮੈਂ ਸੁਣ ਕੇ ਹੈਰਾਨ ਰਹਿ ਗਿਆ ਵਿਰਸਾ ਸਿੰਘ ਵਲਟੋਹਾ ਜੀ ਦੀ ਗੱਲ ਜਿਹੜੀ ਪੂਰੀ ਸੱਚੀ ਹੈ। ਤੁਸੀਂ ਅਕਾਲੀ ਦਲ ਦੇ ਪ੍ਰਧਾਨ ਬਣ ਨਾਗਪੁਰ ਵਾਲਿਆਂ ਦੇ ਕਹੇ ਦੇ ਉੱਤੇ ਅਕਾਲੀ ਦਲ ਦਾ ਪ੍ਰਧਾਨ ਬਣਨ ਦੇ ਲਈ ਤੁਸੀਂ ਬਹੁਤ ਪਾਪੜ ਵੇਲ ਲਏ। ਮੈਨੂੰ ਪ੍ਰੋਫੈਸਰ ਮਨਜੀਤ ਸਿੰਘ ਦੀ ਗੱਲ ਸਾਬਤ ਹੁੰਦੀ ਲੱਗਦੀ ਹੈ ਵੀ ਅੱਜ ਸਾਡੇ ਤਖਤ ਦੇ ਉੱਤੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ, ਗਿਆਨੀ ਰਘਬੀਰ ਸਿੰਘ ਦੀ ਗੱਲ ਦੇ ਉੱਤੇ ਕੋਈ ਚਿੰਤਾ ਨਹੀਂ, ਲੇਕਿਨ ਤੁਸੀਂ ਆਪਣੀਆਂ ਪੁਰਾਣੀਆਂ ਜਿਹੜੀਆਂ ਕਹਾਣੀਆਂ ਨੇ ਗਿਆਨੀ ਰਘਬੀਰ ਸਿੰਘ ਨੂੰ ਮਜਬੂਰ ਕਰ ਰਹੇ ਹੋ। ਜੋ ਵਿਰਸਾ ਸਿੰਘ ਵਲਟੋਹੇ ਨੇ ਤੁਹਾਨੂੰ ਕਿਹਾ, ਮੇਰੀ ਬੇਨਤੀ ਆ ਜਥੇਦਾਰ ਸਾਹਿਬ, ਮੈਂ ਤੁਹਾਨੂੰ ਜਥੇਦਾਰ ਮੰਨਦਾ, ਅੱਜ ਵੀ ਤੁਸੀਂ ਜਥੇਦਾਰ ਨੂੰ, ਦਮਦਮਾ ਸਾਹਿਬ ਦੇ ਬਹੁਤ ਵੱਡੀ ਉਪਾਧੀ ਹੈ, ਤੁਹਾਨੂੰ ਜਨਤਕ ਕਰ ਦੇਣੀ ਚਾਹੀਦੀ ਹੈ। ਜੇ ਕੁਝ ਵਿਰਸਾ ਸਿੰਘ ਵਲਟੋਹੇ ਨੇ ਕਿਹਾ, ਤੁਹਾਨੂੰ ਜਨਤਕ ਕਰ ਦੇਣੀ ਚਾਹੀਦੀ ਹੈ। ਜੋ ਪਰਮਜੀਤ ਸਿੰਘ ਸਰਨੇ ਦੇ ਭਰਾ ਨੇ ਤੁਹਾਨੂੰ ਕਿਹਾ, ਉਹ ਸਾਨੂੰ ਜਨਤਕ ਕਰ ਦੇਣੀਆਂ ਚਾਹੀਦੀਆਂ ਨੇ, ਉਹਨਾਂ ਦੇ ਵਿਰੋਧੀਆਂ ਨੂੰ ਕਰ ਦੇਣੀਆਂ ਚਾਹੀਦੀਆਂ ਨੇ। ਮੈਂ ਢੀਂਡਸਾ ਸਾਹਿਬ ਨੂੰ ਚੈਲੰਜ ਕਰਦਾ, ਗਿਆਨੀ ਹਰਪ੍ਰੀਤ ਸਿੰਘ ਜੀ, ਤੁਹਾਨੂੰ ਮੈਂ ਚੈਲੰਜ ਨਹੀਂ ਕਰ ਸਕਦਾ ਕਿਉਂਕਿ ਤੁਸੀਂ ਸਤਿਕਾਰਯੋਗ ਹੋ, ਅਕਾਲ ਤਖਤ ਸਾਹਿਬ ਤੇ ਬੈਠੇ ਹੋ, ਤੁਸੀਂ ਅੱਜ ਦਮਦਮਾ ਸਾਹਿਬ ਤੇ ਬੈਠੇ ਹੋ ਤੇ ਤੁਹਾਡੀ ਹੈਸੀਅਤ ਨੂੰ ਕਰਨਾ। ਲੇਕਿਨ ਮੈਂ ਇੱਕ ਗੱਲ ਕਲੀਅਰ ਕਹਾਂਗਾ ਕਿ ਤੁਸੀਂ ਇੱਟਾਂ ਦੀ ਇਮਾਰਤ ਸਮਝ ਲਿਆ ਸ੍ਰੀ ਅਕਾਲ ਤਖਤ ਸਾਹਿਬ ਨੂੰ, ਇਹ ਇੱਟਾਂ ਦੀ ਇਮਾਰਤ ਨਹੀਂ। ਇਹ ਜੇ ਇਮਾਰਤ ਆ ਤਾਂ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਸੱਚੀ ਤੇ ਝੂਠੀਆਂ ਸਰਕਾਰਾਂ ਦੇ ਨਾਲ ਲੜਾਈ ਦੀ ਆਦਤ ਹੈ, ਲੜਾਈ ਦੀ ਇਮਾਰਤ ਨਹੀਂ ਹੈਗੀ। ਇੱਥੋਂ ਹੁਕਮ ਚੱਲਦੇ ਨੇ, ਹੁਕਮ ਚੱਲਦੇ ਰਹਿਣਗੇ। ਇੱਥੇ ਸਰਕਾਰਾਂ ਦੇ ਜਥੇਦਾਰ ਆਉਂਦੇ ਰਹੇ ਨੇ, ਆਉਂਦੇ ਰਹਿਣਗੇ। ਠੀਕ ਆ, ਅਕਾਲੀ ਆਪਦੇ ਅਕਾਲੀ ਆਗੂਆਂ ਦੇ ਤਲਵੇ ਚੱਟਦੇ ਨੇ। ਪਰਮਿੰਦਰ ਜੀ ਨੂੰ ਅੱਜ ਸੁਣ ਰਿਹਾ ਸੀ, ਪਰਮਿੰਦਰ ਜੀ ਹੋਸ਼ ਕਰੋ, ਹੋਸ਼ ਕਰੋ। ਜਿਹੜਾ ਕੁਝ ਤੁਸੀਂ ਕਹਿ ਰਹੇ ਹੋ ਅੱਜ ਮੀਡੀਆ ਦੇ ਸਾਹਮਣੇ, ਤੁਸੀਂ ਦਰਬਾਰ ਸਾਹਿਬ ਦੀ ਨਕਲ ਬਣਾਉਣ ਦੇ ਹਾਮੀ ਹੋ। ਸੰਤ ਅਤਰ ਸਿੰਘ ਦੀ ਜਾਇਦਾਦ ਸੰਤ ਬਾਬਾ ਅਤਰ ਸਿੰਘ ਜੀ ਆਪਣੇ ਜਿਉਂਦੇ ਜੀ ਕਹਿ ਗਏ ਸੀ, ਤੇਜਾ ਸਿੰਘ ਪ੍ਰਿੰਸੀਪਲ ਦੇ ਰਾਹੀਂ ਜਿਹੜੇ ਫੋਰਨ ਦੇ ਪੜ੍ਹੇ ਸੀ ਕਿ ਸਿੱਖ ਇਸ ਜਾਇਦਾਦ ਤੇ ਲੜਨਗੇ, ਸੋ ਆਪਾਂ ਕਿਉਂ ਨਾ ਸਿੱਖਾਂ ਦੀ ਸੌਰ ਮਰੋੜ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਜਾਇਦਾਦ ਦੇ ਦਈਏ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਤੀ ਸੀ, ਤਾਂ ਗੁਰਦੁਆਰਾ ਗੁਰਦੁਆਰਾ ਟ੍ਰਿਬਿਊਨਲ ਦੇ ਵਿੱਚੋਂ ਜਿੱਤੀ ਸੀ, ਹਾਈ ਕੋਰਟ ਦੇ ਵਿੱਚੋਂ ਸ਼੍ਰੋਮਣੀ ਕਮੇਟੀ ਜਿੱਤੀ ਸੀ। ਲੇਕਿਨ ਅਫਸੋਸ ਤੁਹਾਡੇ ਵਰਗੇ ਦਿੱਲੀ ਦੇ ਦਲਾਲ ਪਰਮਿੰਦਰ ਜੀ, ਤੁਹਾਡੇ ਪਿਤਾ ਦਿੱਲੀ ਦੇ ਦਲਾਲ ਵਰਗੇ, ਸੁਖਦੇਵ ਸਿੰਘ ਢੀਂਡਸਾ ਵਰਗੇ ਦਿੱਲੀ ਦੇ ਦਲਾਲ ਨੇ ਜਿਹੜੇ, ਉਹਨਾਂ ਨੇ ਬਕਾਇਦਾ ਤੌਰ ਦੇ ਉੱਤੇ ਦਿੱਲੀ ਦੀ ਬੋਲਣੀ ਬੋਲੀ ਬੋਲਣੀ ਸ਼ੁਰੂ ਕੀਤੀ ਹੈ। ਸੋ ਅਫਸੋਸ ਹੈ ਕਿ ਇਹ ਸਾਰਾ ਘਟਨਾਕ੍ਰਮ ਝੂਠ ਹੈ। ਕਿ ਆਹ ਝੂਠ ਹੈ ਵੀ ਹਾਈ ਕੋਰਟ ਦੇ ਵਿੱਚ ਮੁਕੱਦਮਾ ਨਹੀਂ ਲੜ ਚੱਲਿਆ? ਮੈਂ ਪਰਮਿੰਦਰ ਜੀ ਤੋਂ ਵੀ ਪੁੱਛਣਾ ਚਾਹਾਂਗਾ ਕਿ ਸੁਖਦੇਵ ਸਿੰਘ ਢੀਂਡਸਾ ਸ਼੍ਰੋਮਣੀ ਕਮੇਟੀ ਦੇ ਨਾਲ ਮੁਕੱਦਮਾ ਨਾਲ ਨਹੀਂ ਲੜ ਰਿਹਾ? ਕੀ ਹਜੇ ਵੀ ਸੁਧਾਰ ਲਹਿਰ? ਉਹ ਸ਼ਰਮ ਕਰੋ ਅਖੌਤੀ ਅਕਾਲੀ ਕਹਾਉਣ ਵਾਲੇ ਲੋਕੋ। ਮੈਨੂੰ ਅਫਸੋਸ ਹੈ। ਮੈਂ ਬਹੁਤ ਜਲਦੀ, ਬਹੁਤ ਜਲਦੀ ਗੁਰਦੁਆਰਾ ਨਾਨਕੀਆਣਾ ਸਾਹਿਬ ਪਸ਼ਚਾਤਾਪ ਦੇ ਪਾਠ ਸ਼ੁਰੂ ਕਰਾਂਗਾ ਤਾਂ ਕਿ ਸਿੱਖ ਸੰਗਤਾਂ ਨੂੰ ਸਾਰਾ ਇਸ ਕਾਸੇ ਦਾ ਕਾਰਜ ਹੈ ਜਿਹੜਾ ਸਮਝ ਆ ਸਕੇ, ਕਿਉਂਕਿ ਬਹੁਤੇ ਲੋਕਾਂ ਨੂੰ ਤੁਸੀਂ ਆਪਣੇ ਕੌਲੀ ਚੱਟ ਬਣਾ ਰੱਖਿਆ। ਮੈਨੂੰ ਬਹੁਤ ਉਲਝਾ ਲਿਆ, ਮੇਰੇ ਤੇ ਮਾਨਸਿਕ ਤਸ਼ੱਦਦ ਬਹੁਤ ਕਰ ਦਿੱਤਾ, ਮੇਰੇ ਤੇ ਕਚਹਿਰੀਆਂ ਦਾ ਤਸ਼ੱਦਦ ਬਹੁਤ ਕਰ ਦਿੱਤਾ, ਮੇਰੇ ਦੇ ਉੱਤੇ ਪੁਲਿਸ ਤਸ਼ੱਦਦ ਬਹੁਤ ਕਰਾ ਲਏ, ਮੇਰੇ ਘਰਾਂ ਦੇ ਵਿੱਚ ਬਹੁਤ ਰੇਡਾਂ ਕਰਵਾ ਲੀਆਂ। ਮੈਨੂੰ ਉਮੀਦ ਹੈ ਕਿ ਤੁਸੀਂ ਮੈਨੂੰ ਜਲਦੀ ਮੌਤ ਵਾਲੇ ਪਾਸੇ ਵੀ ਲੈ ਜਾਓਗੇ। ਇਹ ਮੇਰਾ ਪੂਰਾ, ਪਰ ਮੇਰਾ ਗੁਰੂ ਯਕੀਨ ਹੈ ਮੈਨੂੰ ਮੇਰੇ ਗੁਰੂ ਤੇ ਕਿ ਮੈਂ ਤੁਹਾਡੇ ਪੋਤੜੇ ਫਰੋਲਾਂਗਾ। ਤੁਹਾਡੇ ਪੋਤੜੇ ਫੋਲਣ ਦੇ ਉੱਤੋਂ ਕਦੇ ਵੀ ਮੈਂ ਗੁਰੇਜ਼ ਨਹੀਂ ਕਰਾਂਗਾ। ਮੇਰਾ ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਅੱਜ ਮੇਰਾ ਸਵਾਸ ਹੈ ਜਿਹੜਾ, ਕਿਉਂਕਿ ਮੈਨੂੰ ਜੇ ਅਕਾਲ ਤਖਤ ਸਾਹਿਬ ਤੇ ਵੀ ਨਹੀਂ ਸੁਣਿਆ ਗਿਆ, ਜੇ ਮੈਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਵੀ ਨਹੀਂ ਸੁਣਿਆ, ਤਾਂ ਮੈਨੂੰ ਹੋਰ ਕੌਣ ਸੁਣੇਗਾ? ਜੇ ਮੈਨੂੰ ਅੱਜ ਮੌਜੂਦਾ ਗਿਆਨ ਜਥੇਦਾਰ ਰਘਵੀਰ ਸਿੰਘ ਜੀ ਵੀ ਨਹੀਂ ਸੁਣਨਗੇ, ਮੈਂ ਬਕਾਇਦਾ ਇੱਕ ਮੇਲ ਕੀਤੀ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ, ਗਿਆਨੀ ਰਘਵੀਰ ਸਿੰਘ ਜੀ ਨੂੰ, ਮਾਫ ਕਰਨਾ, ਦੋ ਦਸ ਦੋ ਹਜ਼ਾਰ ਚੌਵੀ ਨੂੰ ਕਿ ਜਥੇਦਾਰ ਜੀ ਤੇ ਤਿੰਨ ਪੇਜਾਂ ਦੀ ਮੇਲ ਹੈ, ਮੈਨੂੰ ਐ ਲੱਗਦਾ ਵੀ ਤਖਤ ਤੇ ਪਹੁੰਚ ਬੈਠੇ, ਤਖਤ ਤੇ ਬੈਠੇ ਅੱਜ ਜਿਹੜੇ ਸ਼੍ਰੋਮਣੀ ਕਮੇਟੀ ਦੇ ਵਿੱਚ ਮੁਲਾਜ਼ਮ ਨੇ, ਜਿਹੜੇ ਅਕਾਲ ਤਖਤ ਦੇ ਬਕਾਇਦਾ ਤੌਰ ਦੇ ਉੱਤੇ ਮੁਲਾਜ਼ਮ ਨੇ, ਉਹਨਾਂ ਨੇ ਬਕਾਇਦਾ ਤੌਰ ਤੇ ਇਹ ਤੁਹਾਡੇ ਤੱਕ ਨਹੀਂ ਆਉਣ ਦਿੱਤੀ ਜਾਵੇਗੀ। ਤਾਂ ਮੇਰੀ ਮੇਲ ਬੇਨਤੀ ਹੈ ਕਿ ਦੋ ਦਸ ਦੋ ਹਜ਼ਾਰ ਚੌਵੀ ਨੂੰ ਦਸ ਦੇ ਦਸਤਖਤਾਂ ਹੇਠ ਇੱਕ ਮੇਲ ਕੀਤੀ ਗਈ ਹੈ, ਜਿਹਦੇ ਵਿੱਚ ਸਾਰਾ ਅਕਾਲ ਤਖਤ ਸਾਹਿਬ ਦਾ ਮੈਂ ਜਵਾਬ ਮੰਗਾਂਗਾ, ਜਵਾਬ ਮੰਗਾਂਗਾ ਗੁਰਦੁਆਰਾ ਨਾਨਕੀਆਣਾ ਸਾਹਿਬ ਬਹਿ ਕੇ ਵੀ ਕੀ ਇਹ, ਮੈਂ ਦੁਬਾਰਾ ਰਿਪੀਟ ਕਰਨ ਲੱਗਾ, ਕਿ ਇਹ ਝੂਠਾ, ਕੀ ਅਕਾਲ ਤਖਤ ਦਾ ਰਿਪਲਿਕਾ ਝੂਠਾ? ਕਿ ਇਹ ਵੱਡੇ ਵੱਡੇ ਅਖਬਾਰ ਜੋ ਇੰਗਲਿਸ਼ ਦੇ ਅਖਬਾਰ ਨੇ, ਜੋ ਕਿ ਬਾਕਾਇਦਾ ਤੌਰ ਤੇ, ਕੀ ਮੈਨੂੰ ਤੁਸੀਂ ਮਿਲੇ ਨਹੀਂ? ਗਿਆਨੀ ਹਰਪ੍ਰੀਤ ਸਿੰਘ ਜੀ, ਗੋਬਿੰਦ ਸਿੰਘ ਲੌਂਗੋਵਾਲ ਦੀ ਚੋਣ ਵਾਲੇ ਦਿਨ ਅਸੀਂ ਧਰਨਾ ਲਾ ਕੇ ਬੈਠੇ ਸੀ ਦਰਬਾਰ ਸਾਹਿਬ ਤੇ ਜੱਜ ਸਿੰਘ ਸਮੁੰਦਰੀ ਹਾਲ ਦੇ ਅੱਗੇ, ਕੀ ਤੁਸੀਂ ਮੈਨੂੰ ਮਿਲੇ ਨਹੀਂ? ਤੁਸੀਂ ਮਿਲ ਕੇ ਮੇਥੋਂ ਅਕਾਲ ਤਖਤ ਦੇ ਹੁਕਮਨਾਮੇ ਦੀ ਕਾਪੀ ਨਹੀਂ ਲਈ? ਕਿਉਂ ਝੂਠ ਬੋਲਦੇ ਹੋ ਹਰੇਕ ਗੱਲਾਂ ਦੇ ਉੱਤੇ? ਕਿਉਂ ਚੁੱਪ ਕਰਦੇ ਹੋ? ਤਖਤਾਂ ਦੇ ਜਥੇਦਾਰ ਤਾਂ ਪੋਟੇ ਕਟਾਉਣ ਵਾਲੇ ਹੁੰਦੇ ਨੇ, ਤਖਤਾਂ ਦੇ ਜਥੇਦਾਰ ਤਾਂ ਅੰਗ ਅੰਗ ਕਟਾਉਣ ਵਾਲੇ ਹੁੰਦੇ ਨੇ।
ਮੈਂ ਇੱਕ ਗੱਲ ਬੜੀ ਸਪਸ਼ਟ ਸ਼ਬਦਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਕਹਿਣੀ ਚਾਹਾਂਗਾ, ਕਿਉਂਕਿ ਗੁਰੂ ਸਾਹਿਬ ਨੇ ਇੱਕ ਕਿਰਪਾ ਕੀਤੀ ਹੈ ਵੀ ਹਰੇਕ ਗੁਰੂ ਦਾ ਸਿੱਖ ਆਪਣੇ ਜੇ ਗੁਰੂ ਨੂੰ ਅੱਗੇ ਹੋ ਕੇ ਘੇਰ ਸਕਦਾ, ਵੀ ਉਹ ਤੋਂ ਸਵਾਲ ਪੁੱਛ ਸਕਦਾ, ਤਾਂ ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਕੋਈ ਰੱਬ ਨਹੀਂ ਬਣ ਗਏ ਵੀ ਤੁਸੀਂ ਅਕਾਲ ਤਖਤ ਸਾਹਿਬ ਤੇ ਐਕਟਿੰਗ ਜਥੇਦਾਰ ਰਹੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਕਿੰਨੇ ਸਾਲ ਤੁਸੀਂ ਐਕਟਿੰਗ ਜਥੇਦਾਰ ਰਹੇ? ਮੈਂ ਮੁੱਢਲੇ ਤੁਹਾਡੇ ਐਕਟਿੰਗ ਸਮੇਂ ਦੇ ਵਿੱਚ ਜਦੋਂ ਤੁਸੀਂ ਆਏ, ਮੈਂ ਉਸ ਟਾਈਮ ਤੁਹਾਨੂੰ ਮਿਲਿਆ, ਉਹਨਾਂ ਸਮਿਆਂ ਦੇ ਵਿੱਚ ਤੁਹਾਨੂੰ ਮਿਲਿਆ। ਅੱਜ ਤੱਕ ਤੁਸੀਂ ਐਕਟਿੰਗ ਜਥੇਦਾਰ ਰਹੇ ਗਿਆਨੀ ਹਰ ਰਘਬੀਰ ਸਿੰਘ ਜੀ ਤੋਂ ਪਹਿਲਾਂ। ਕੀ ਮੈਨੂੰ ਇਹ ਕਲੀਅਰ ਹੋ ਗਿਆ ਵੀ ਕਿਤੇ ਕਿਤੇ ਦਾ ਲਫ਼ਜ਼ ਵੀ ਛੱਡ ਦਈਏ ਵੀ ਤੁਸੀਂ ਬਕਾਇਦਾ ਤੌਰ ਤੇ ਜੇ ਤੁਸੀਂ ਵਿਰਸਾ ਸਿੰਘ ਵਲਟੋਹੇ ਦੇ ਚਾਰ ਅੱਖਰ ਕਿਹਾ ਤੋਂ ਰੋਣ ਲੱਗੇ, ਕੌਮ ਨੂੰ ਇਮੋਸ਼ਨਲ ਕਰਨ ਦੇ ਲਈ, ਕੌਮ ਨੂੰ ਜਜ਼ਬਾਤੀ ਕਰਨ ਦੇ ਲਈ, ਲੇਕਿਨ ਤੁਹਾਡੀ ਅੱਖਾਂ ਦੇ ਵਿੱਚ ਅੱਥਰੂ ਕਿਉਂ ਨੇ ਵੀ ਦਰਬਾਰ ਸਾਹਿਬ ਦੀ ਨਕਲ ਬਣ ਗਈ? ਦਰਬਾਰ ਸਾਹਿਬ ਦੀ ਮਸਤੂਆਣੇ ਅਕਾਲ ਤਖਤ ਦਰਬਾਰ ਸਾਹਿਬ ਦੀ ਨਕਲ ਬਣ ਗਈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਤਾਂ ਇੱਕ ਬਣਦਾ ਸੀ ਅਕਾਲੀ ਫੂਲਾ ਸਿੰਘ ਬਣਨਾ, ਉਸੇ ਟਾਈਮ ਬਣਦਾ ਸੀ, ਚਾਹੇ ਤੁਹਾਡਾ ਕਿੰਨਾ ਹੀ ਨੁਕਸਾਨ ਕਿਉਂ ਨਾ ਹੋ ਜਾਂਦਾ। ਲੇਕਿਨ ਅੱਜ ਜਿਹੜੇ ਹਾਲਾਤ ਨੇ, ਮੈਨੂੰ ਕਲੀਅਰ ਹੋ ਗਿਆ, ਮੈਨੂੰ ਸਪਸ਼ਟ ਹੋ ਗਿਆ ਵੀ ਤੁਸੀਂ ਵੀ ਨਾਗਪੁਰ ਤੋਂ ਚੱਲੇ ਹੋਏ ਹੋ ਤੇ ਨਾਗਪੁਰ ਤੋਂ ਚੱਲ ਕੇ ਸਿੱਖ ਸਿਰਫ ਜਜ਼ਬਾਤਾਂ ਨੂੰ ਜਜ਼ਬਾਤੀ ਕਰਕੇ, ਇਮੋਸ਼ਨਲ ਕਰਕੇ ਤੁਸੀਂ ਇਸ ਗੱਲ ਤੇ ਆ ਕੇ ਖੜ ਗਏ ਵੀ ਸਿੱਖਾਂ ਨੂੰ ਜਜ਼ਬਾਤਾਂ ਵੀ ਆਪ ਅਕਾਲੀ ਦਲ ਦੇ ਪ੍ਰਧਾਨ ਬਣ ਜਾਓ, ਮੇਰਾ ਦੋਸ਼ ਹੈ। ਤੁਸੀਂ ਅਕਾਲੀ ਦਲ ਦਾ ਪ੍ਰਧਾਨ ਬਣਨ ਦੇ ਲਈ ਤੁਸੀਂ ਕਹਿੰਦੇ ਸੀ ਨਾ ਅਕਾਲੀ ਦਲ ਅਕਾਲ ਤਖਤ ਸਾਹਿਬ ਦੀਆਂ ਲੱਖ ਗਲਤੀਆਂ ਕੀਤੀਆਂ ਨੇ, ਸੁਖਬੀਰ ਸਿੰਘ ਬਾਦਲ ਨੇ, ਮੈਂ ਉਹਨੂੰ ਬਰੀ ਨਹੀਂ ਕਰਨ ਜੋਗਾ ਨਹੀਂ ਹੈਗਾ, ਲੇਕਿਨ ਅਕਾਲ ਤਖਤ ਸਾਹਿਬ ਤੋਂ ਤੁਸੀਂ ਅਕਾਲੀ ਦਲ ਨੂੰ ਖਾਲੀ ਕਰਾਉਣ ਲੱਗੇ ਪਏ ਹੋ। ਅਕਾਲ ਤਖਤ ਸਾਹਿਬ ਤੋਂ ਉਸ ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਦੀ ਮੌਤ ਕਰਨ ਲੱਗੇ ਹੋ, ਜਿਹੜੇ ਅਕਾਲੀ ਦਲ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਨਮ ਲਿਆ ਸੀ। ਸੋ ਅੱਜ ਇਸ ਕੌਮ ਨੂੰ ਸੋਚਣਾ ਪਏਗਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ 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 ਆਪਣੀ ਜਥੇਦਾਰੀ ਬਚਾਉਣ ਲਈ ਸਿਰਫ ਜਾਂ ਨਾਗਪੁਰ ਤੋਂ ਆਸ਼ੀਰਵਾਦ ਲੈਣ ਲਈ ਜਾਂ ਪੰਥ ਤੋਂ ਆਸ਼ੀਰਵਾਦ ਲੈਣ ਲਈ ਲੜ ਰਹੇ ਨੇ। ਇਹ ਗੱਲ ਦਾ ਫੈਸਲਾ ਅੱਜ ਕੌਮ ਨੂੰ ਕਰਨਾ ਪੈਣਾ, ਕੌਮ ਨੂੰ ਮੈਦਾਨੇ ਜੰਗ ਦੇ ਵਿੱਚ ਆਉਣਾ ਪੈਣਾ। ਸੋ ਮੇਰੀ ਬੇਨਤੀ ਹੈ, ਜਥੇਦਾਰੋ ਜਥੇਦਾਰੋ ਆਓ ਅਕਾਲੀ ਫੂਲਾ ਸਿੰਘ ਬਣੀਏ ਤੇ ਸੰਗਤੀ ਰੂਪ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਥਾਪਿਤ ਕਰੀਏ। ਇਹ ਰਾਜ ਦੁਨਿਆਵੀ ਰਾਜ ਹੈ, ਇਹ ਅਦਾਲਤਾਂ ਦੁਨਿਆਵੀ ਨੇ, ਅਕਾਲ ਤਖਤ ਸੱਚੀ ਸੁੱਚੀ ਅਦਾਲਤ ਹੈ। ਸੋ ਇਹਨੂੰ ਦਾਗ ਨਾ ਲੱਗਣ ਦਿਓ ਕਿ ਆਹ ਝੂਠ ਹੈ। ਸਾਡਾ ਅਕਾਲ ਤਖਤ ਤੇ ਗਿਆਨੀ ਗੁਰਬਚਨ ਸਿੰਘ ਨੂੰ ਮਿਲਣਾ, ਮੇਰੇ ਕੋਲ ਬੋਰੀਆਂ ਭਰੀਆਂ ਪਈਆਂ ਨੇ ਖਬਰਾਂ ਦੀਆਂ, ਬੋਰੀਆਂ ਭਰੀਆਂ ਪਈਆਂ ਨੇ ਤੁਹਾਨੂੰ ਅਪੀਲਾਂ ਕਰਨ ਦੀਆਂ, ਲੇਕਿਨ ਅਫਸੋਸ ਅਫਸੋਸ ਕਿ ਅੱਜ ਤੱਕ ਜੇ ਮੇਰੇ ਵਰਗੇ ਜਥੇਦਾਰ ਦੀ, ਮੇਰੇ ਵਰਗੇ ਇੱਕ ਸਿੱਖ ਦੀ, ਇੱਕ ਗੁਰੂ ਦੇ ਸਧਾਰਨ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਦੇ ਸਿੱਖ ਦੀ ਸੁਣਨ ਦੇ ਲਈ ਅਕਾਲ ਤਖਤ ਸਾਹਿਬ ਕੋਲ ਫਰਿਆਦ ਨਹੀਂ ਸੁਣੀ ਜਾਂਦੀ, ਤਾਂ ਮੈਂ ਹੋਰ ਕਿੱਥੇ ਜਾਵਾਂਗਾ? ਦੁਨਿਆਵੀ ਕੋਰਟਾਂ ਦੇ ਵਿੱਚ ਮੈਨੂੰ ਬਹੁਤਾ ਹੀ ਢੀਂਡਸਾ ਸਾਹਿਬ ਨੇ ਦੁਨਿਆਵੀ ਕੋਰਟਾਂ ਦੇ ਵਿੱਚ ਸਜ਼ਾਵਾਂ ਦਵਾ ਰੱਖੀਆਂ ਨੇ। ਮੇਰੀਆਂ ਮਹੀਨੇ ਦੇ ਵਿੱਚ ਤਿੰਨ ਪੇਸ਼ੀਆਂ ਤੇ ਤਰੀਕਾਂ ਨਿਕਲ ਜਾਂਦੀਆਂ ਨੇ ਇੱਕ ਮਹੀਨੇ ਦੇ ਵਿੱਚ। ਮੇਰੇ ਇਹੋ ਜਿਹੇ ਮੁਕੱਦਮੇ ਦਰਜ ਕਰਵਾਏ ਹੋਏ ਨੇ ਇਹਨਾਂ ਲੋਕਾਂ ਨੇ। ਇੱਕ ਮਸਤੂਆਣਾ ਸਾਹਿਬ ਦੇ ਇੱਕ ਜਿਹੜਾ ਬਿਨਾਂ ਕਿਰਾਏ ਤੋਂ ਬੈਠਾ ਬੈਠਾ ਬੰਦਾ, ਉਸ ਬੰਦੇ ਨੇ ਇੱਕ ਮੇਰੇ ਤੇ ਇਲਜ਼ਾਮ ਲਾ ਕੇ ਮੇਰੇ ਤੋਂ ਚਾਰ ਸੌ ਵੀਹ ਦਾ ਪਰਚਾ ਦਰਜ ਕਰਾਇਆ ਹੋਇਆ, ਜਿਹੜਾ ਮਾਣਯੋਗ ਅਦਾਲਤ ਦੇ ਵਿੱਚ ਫੈਸਲਾ ਅਧੀਨ ਹੈ। ਉਹ ਅਦਾਲਤ ਜੋ ਮਰਜ਼ੀ ਫੈਸਲਾ ਦੇਵੇ, ਲੇਕਿਨ ਗੁਰੂ ਦੀ ਵੱਡੀ ਅਦਾਲਤ ਹੈ ਜਿਹੜੀ, ਜੇ ਉੱਥੋਂ ਵੀ ਮੈਨੂੰ ਇਨਸਾਫ ਨਹੀਂ ਮਿਲਦਾ ਤਾਂ ਜਥੇਦਾਰ ਜੀ ਮੈਥੋਂ ਸਿਵਾਏ ਪਸ਼ਚਾਤਾਪ ਦੇ ਪਾਠ, ਸਿਵਾਏ ਕਿ ਮੈਂ ਭੁੱਖ ਹੜਤਾਲਾਂ ਬਹੁਤ ਕਰਕੇ ਦੇਖ ਲਈਆਂ, ਮਰਨ ਵਰਤ ਬਹੁਤ ਕਰਕੇ ਦੇਖ ਲਏ, ਲੇਕਿਨ ਕੁਝ ਨਹੀਂ, ਨਾ ਹੀ ਇਹ ਮਰਿਆਦਾ ਦੇ ਮੈਨੂੰ ਉਮੀਦ ਸੀ ਕਿ ਜਥੇਦਾਰ ਮੇਰੀ ਆਵਾਜ਼ ਸੁਣਨਗੇ, ਕੌਮ ਕਿਤੇ ਮੇਰੀ ਆਵਾਜ਼ ਸੁਣੇਗੀ, ਲੇਕਿਨ ਹੁਣ ਮੈਂ ਗੁਰਦੁਆਰਾ ਨਾਨਕਿਆਣਾ ਸਾਹਿਬ ਪਸ਼ਚਾਤਾਪ ਦੇ ਪਾਠ ਸ਼ੁਰੂ ਕਰਾਂਗਾ। ਇੰਨੀਆਂ ਕੁ ਬੇਨਤੀਆਂ ਪ੍ਰਦਾਨ ਕਰਿਓ ਤਾਂ ਕਿ ਇਹ ਸ਼ੱਕ ਹੈ ਜਿਹੜਾ, ਇਹ ਸੱਚ ਹੈ ਕਿ ਮਸਤੂਆਣੇ ਦਰਬਾਰ ਸਾਹਿਬ ਦੀ ਨਕਲ ਬਣੀ ਹੋਈ ਹੈ, ਆਰ ਐਸ ਐਸ ਬਣਾ ਰਹੀ ਹੈ, ਨਾਗਪੁਰ ਵਾਲੇ ਬਣਾ ਰਹੇ ਨੇ, ਭਾਜਪਾ ਵਾਲੇ ਬਣਾ ਰਹੇ ਨੇ, ਇਹਦੇ ਵਿੱਚ ਕੋਈ ਦੋ ਰਾਇਆ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਮੈਂ ਭੁੱਲ ਗਿਆ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਲੇਕਿਨ ਉੱਥੇ ਬੈਠੇ ਪੁਜਾਰੀਆਂ ਨੂੰ ਸਮੇਂ-ਸਮੇਂ ਤੇ ਕੌਮ ਉਲਾਂਭੇ ਕਰਦੀ ਰਹੀ ਹੈ। ਸੋ ਇਸ ਗੱਲ ਦਾ ਤੁਸੀਂ ਜਥੇਦਾਰੋ ਸੋਚ ਕਰੋ, ਇਸ ਗੱਲ ਦਾ ਤੁਸੀਂ ਫਿਕਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।